ਨਮਸਕਾਰ ਸ- ਅ, ਸਾਰੇ ਫਾਜ਼ਿਲਕਾ ਵਾਸੀਆਂ ਨੂੰ ਨਮਸਕਾਰ। ਪਹਿਲੇ ਤਾਂ ਕੱਲ ਤੁਸੀਂ ਦੇਖਿਆ ਹੋਵੇਗਾ, ਰਾਜਾ ਸਿਨੇਮਾ ਰੋਡ ਜੋ ਬਣੀ ਬਣਾਈ ਗਈ ਹੈ, ਜਿਹਨੂੰ ਆਪਾਂ ਅਰੋੜਵੰਸ਼ ਭਵਨ ਰੋਡ ਵੀ ਕਿਹਾ ਜਾਂਦਾ ਹੈ। ਇਸ ਰੋਡ ਦੇ ਉੱਪਰ ਆਪਣੇ ਅਰੋੜਵੰਸ਼ ਬਰਾਦਰੀ ਦਾ ਇੱਕ ਭਵਨ ਬਣਾਇਆ ਗਿਆ ਔਰ ਇੱਕ ਅਗਰਵਾਲ ਕਮਿਊਨਿਟੀ ਹਾਊਸ ਜੋ ਅਗਰਵਾਲ ਸਮਾਜ ਵੱਲੋਂ ਬਣਾਇਆ ਗਿਆ ਹੈ। ਆਪਣੇ ਸ਼ਹਿਰ ਵਾਸੀਆਂ ਦੇ ਜੋ ਦੁੱਖ ਸੁੱਖ ਦੇ ਜੋ ਹੁੰਦੇ ਨੇ, ਕਈ ਬੁਕਿੰਗਾਂ ਉਹਨਾਂ ਦੇ ਅ, ਅਰੋੜਵੰਸ਼ ਭਵਨ ਔਰ ਅਗਰਵਾਲ ਧਰਮਸ਼ਾਲਾ ਦੇ ਵਿੱਚ ਹੁੰਦੀਆਂ, ਤਾਂ ਉੱਥੇ ਲੋਕਾਂ ਦੀ ਆਵਾਜਾਈ ਬਹੁਤ ਰਹਿੰਦੀ ਹੈ। ਤਾਂ ਜੋ ਕੱਲ ਤੁਸੀਂ ਸੜਕ ਦੇਖੀ ਹੈ, ਇਹਨਾਂ ਨੇ ਜੋ ਸੜਕ ਬਣਾਈ ਗਈ ਹੈ, ਤਾਂ ਉਹ ਇੱਕ ਜਾਂਚ ਦਾ ਵਿਸ਼ਾ ਬਣ ਚੁੱਕਿਆ ਹੈ। ਘਟੀਆ ਮਟੀਰੀਅਲ ਜੋ ਉਹਦੇ ਵਿੱਚ ਵਰਤਿਆ ਜਾ ਰਿਹਾ ਹੈ। ਅਸੀਂ ਅੱਜ ਕਮੇਟੀ ਪਹੁੰਚੇ ਸੀਗੇ, ਇਹਨਾਂ ਕੋਲ ਆ ਕੇ ਉਹਦਾ ਜੋ ਮੈਜ਼ਰਮੈਂਟ ਦਾ ਜਦ ਕਾਪੀ ਮੰਗੀ ਗਈ ਕਿ ਇਹਦੇ ਵਿੱਚ ਕੀ ਮਟੀਰੀਅਲ ਕਿੰਨੇ ਜੋ ਮਾਤਰਾ ਦੇ ਵਿੱਚ ਹੋਣਾ ਚਾਹੀਦਾ ਹੈ, ਸਾਨੂੰ ਉਹਦੀ ਇੱਕ ਕਾਪੀ ਦਿੱਤੀ ਜਾਵੇ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਜੋ ਸੜਕ ਦੇ ਵਿੱਚ ਕੀ ਮਟੀਰੀਅਲ ਕਿੰਨਾ ਪੈਣਾ ਚਾਹੀਦਾ ਹੈ। ਇੱਕ ਤਾਂ ਅ, ਕਮੇਟੀ ਦੇ ਸਾਨੂੰ ਨਾ ਤਾਂ ਕੋਈ ਜੇਈ ਸਾਹਿਬ ਮਿਲੇ, ਨਾ ਈਓ ਸਾਹਿਬ ਮਿਲੇ। ਤਾਂ ਹੁਣ ਇੱਥੇ ਜੋ ਅ, ਗਾਬਾ ਸਾਹਿਬ ਬੈਠੇ ਸੀਗੇ, ਉਹ ਕਹਿੰਦੇ ਜੇਈ ਸਾਹਿਬ ਛੁੱਟੀ ਤੇ ਨੇ। ਤਾਂ ਹੁਣ ਉਹ ਅਸੀਂ ਪੁੱਛਿਆ ਕਿ ਫਰਲੋ ਤੇ ਨੇ ਜਾਂ ਛੁੱਟੀ ਤੇ ਨੇ ਜੋ ਹੈ, ਉਹ ਕਹਿੰਦੇ ਈਓ ਸਾਹਿਬ ਨੂੰ ਪਤਾ ਹੈ। ਤਾਂ ਹੁਣ ਇੱਕ ਤਾਂ ਅਸੀਂ ਇਹ ਕਵਾਂਗੇ ਕਿ ਈਓ ਸਾਹਿਬ ਤੋਂ ਜੋ ਮੰਗ ਕਰਦੇ ਹਾਂ ਕਿ ਜੇਈ ਸਾਹਿਬ ਦਾ ਦੱਸਿਆ ਜਾਵੇ ਕਿ ਉਹ ਛੁੱਟੀ ਤੇ ਨੇ ਜਾਂ ਫਰਲੋ ਤੇ ਨੇ। ਤਾਂ ਦੂਸਰਾ ਜੋ ਸੜਕ ਦਾ ਜੋ ਨਿਰਮਾਣ ਹੋ ਰਿਹਾ ਹੈ, ਇਹਦੇ ਉੱਪਰ ਕੱਲ ਜੋ ਕਮੇਟੀ ਦੀ ਦੇਖ ਰੇਖ ਦੇ ਵਿੱਚ ਬਣਾਈ ਜਾਣੀ ਸੀ, ਉਹਦੇ ਵਿੱਚ ਕਿਹੜੇ ਅਧਿਕਾਰੀ ਮੌਜੂਦ ਹੋਣੇ ਸੀ ਉਹਦੇ ਉੱਪਰ ਜੋ ਚੈਕਿੰਗ ਵਾਸਤੇ, ਇੱਕ ਉਹਨਾਂ ਦਾ ਨਾਮ ਦੱਸਿਆ ਜਾਵੇ ਤਾਂ ਕਿ ਪਤਾ ਲੱਗ ਸਕੇ ਕਿ ਕਿਹੜੇ ਅਧਿਕਾਰੀ ਦੀ ਮਿਲੀ ਭੁਗਤ ਨਾਲ ਹੋਇਆ ਜਾਂ ਠੇਕੇਦਾਰ ਦੀ ਮਿਲੀ ਭੁਗਤ ਨਾਲ ਹੋਇਆ।
ਮਤਲਬ ਕਿ ਆਰਟੀਆਈ ਤੇ ਡਿਪੈਂਡ ਨਹੀਂ ਰਹੋਗੇ ਤੁਸੀਂ, ਫਿਜ਼ੀਕਲ ਜਾਂਚ ਡੀਸੀ ਅੱਗੇ ਪੇਸ਼ ਹੋਗੇ?
ਬਿਲਕੁਲ ਫਿਜ਼ੀਕਲ ਜਾਂਚ ਦੀ ਮੰਗ ਕਰਦੇ ਹਾਂ ਅਸੀਂ, ਈਓ ਸਾਹਿਬ ਨੂੰ ਵੀ ਮੰਗ ਕਰਦੇ ਹਾਂ, ਡੀਸੀ ਮੈਡਮ ਨੂੰ ਵੀ ਕਰਦੇ ਹਾਂ, ਮਾਨ ਜੀ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ, ਅਸੀਂ ਉਹਨਾਂ ਨੂੰ ਵੀ ਜੋ ਜੋ ਜਾਂਚ ਦੀ ਮੰਗ ਕਰਦੇ ਹਾਂ। ਅਤੇ ਤੁਸੀਂ ਦੇਖਿਆ ਹੋਣਾ ਹੈ, ਅਸੀਂ ਇੱਕ ਹੋਰ ਤੁਹਾਡੇ ਜ਼ਰੀਏ ਇੱਕ ਮੈਸੇਜ ਦੇਣਾ ਚਾਹਾਂਗੇ। ਆਪਣੇ ਫਾਜ਼ਿਲਕਾ ਦੀ ਅਰੋੜਾ ਬਰਾਦਰੀ ਜੋ ਹੈ ਔਰ ਅਗਰਵਾਲ ਬਰਾਦਰੀ ਨੂੰ ਅਸੀਂ ਇੱਕ ਸੁਨੇਹਾ ਦੇਣਾ ਚਾਹਾਂਗੇ। ਇਹ ਆਪਣੇ ਭਵਨ ਦੀ ਜੋ ਸੜਕ ਬਣ ਰਹੀ ਹੈ, ਜਿਸ ਤਰ੍ਹਾਂ ਤੁਸੀਂ ਦੇਖਿਆ ਹੋਵੇਗਾ ਕੱਲ ਛੇ ਵੱਜ ਕੇ ਬਾਈ ਮਿੰਟ ਤੇ ਇਹ ਸੜਕ ਬਣਨੀ ਚਾਲੂ ਹੋਈ ਔਰ ਸੱਤ ਵੱਜ ਕੇ ਚੌਵੀ ਮਿੰਟ ਤੇ ਇਹ ਸੜਕ ਬਣ ਕੇ ਤਿਆਰ ਹੋ ਚੁੱਕੀ ਸੀ। ਜੋ ਇੱਕ ਘੰਟੇ ਦੀ ਜੋ ਸੜਕ ਹੈ, ਕਿੰਨੇ ਸਾਲ ਚੱਲੇਗੀ? ਤਾਂ ਅਸੀਂ ਇਸ ਕਰਕੇ ਅਰੋੜਾ ਬਰਾਦਰੀ ਅਤੇ ਜੋ ਅਗਰਵਾਲ ਬਰਾਦਰੀ ਨੂੰ ਅਸੀਂ ਬੇਨਤੀ ਕਰਾਂਗੇ, ਤੁਹਾਡੇ ਸਾਥ ਦੀ ਲੋੜ ਹੈ, ਤੁਸੀਂ ਵੀ ਆਓ। ਸਾਡੇ ਅਰੋੜਾ ਸਭਾ ਦੇ ਜੋ ਪ੍ਰਧਾਨ ਨੇ ਅਰੁਣ ਵਧਵਾ ਜੀ, ਸਾਡੇ ਜੋ ਸੁਰਿੰਦਰ ਸਚਦੇਵਾ ਜੀ ਨੇ ਜੋ ਆਪਣੇ ਕਮੇਟੀ ਦੇ ਅ, ਅਧਿਅਕਸ਼ ਨੇ, ਉਹ ਵੀ ਅਰੋੜਾ ਜੋ ਸਭਾ ਦੇ ਮੈਂਬਰ ਨੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ, ਸਾਨੂੰ ਤੁਹਾਡੇ ਸਾਥ ਦੀ ਲੋੜ ਹੈ। ਆਓ ਆਪਾਂ ਜੋ ਆਪਣੇ ਅਰੋੜਾ ਭਵਨ ਦੀ ਜੋ ਸੜਕ ਭਵਨ ਦੀ ਜੋ ਸੜਕ ਬਣ ਰਹੀ ਹੈ, ਉਹਦੀ ਜਾਂਚ ਦੇ ਵਿੱਚ ਸਾਨੂੰ ਸ- ਸਾਥ ਦਿਓ ਤਾਂ ਕਿ ਜੋ ਇਹਦੀ ਜੋ ਸੜਕ ਹੈ ਵਧੀਆ ਤਰੀਕੇ ਦੀ ਬਣ ਸਕੇ ਔਰ ਜੋ ਬਾਹਰੋਂ ਆਪਣੇ ਰਿਸ਼ਤੇਦਾਰ ਆਏ ਹੁੰਦੇ ਨੇ ਕੋਈ ਪ੍ਰੋਗਰਾਮ ਤੇ, ਉਹਨਾਂ ਨੂੰ ਖੱਜਲ ਖੁਆਰੀ ਨਾ ਹੋ ਸਕੇ।
ਮੋਂਗਾ ਜੀ, ਜੇ ਆਪਾਂ ਗੱਲ ਕਰੀਏ ਨਾ, ਜਿਵੇਂ ਕੱਲ ਸ਼ਾਮ ਨੂੰ, ਦੇਰ ਸ਼ਾਮ ਨੂੰ ਇਹ ਸੜਕ ਬਣੀ ਹੈ, ਤਾਂ ਹੋ ਸਕਦਾ ਹੈ ਜੇ ਦੂਜੀ ਤਹਿ ਜਾਂ ਤੀਜੀ ਪਰਤ ਬਣਨੀ ਹੋਵੇ ਤਾਂ ਤੁਸੀਂ ਸਮੇਂ ਤੋਂ ਪਹਿਲਾਂ ਹੀ ਪਹੁੰਚ ਗਏ ਨਗਰ
ਦੇਖੋ ਜੀ, ਕੋਈ ਵੀ ਸੜਕ ਬਣਦੀ ਹੈ, ਮੈਂ ਕੱਲ ਲਾਈਵ ਹੋਇਆ ਸੀ ਅਨਮੋਲ ਸਚਦੇਵਾ ਨਾਮ ਤੋਂ ਇੱਕ ਫੇਸਬੁੱਕ ਆਈਡੀ ਤੋਂ, ਉਹਦੇ ਵਿੱਚ ਤੁਸੀਂ ਦੇਖਿਆ ਗਿਆ ਸੀ, ਉਹਨਾਂ ਨੇ ਪੁੱਛਿਆ ਸੀ ਕਿੰਨੀ ਲੇਅਰ ਬਣਾਣੀ ਹੈ। ਤਾਂ ਆਪਾਂ ਕਦੇ ਵੀ ਘਰ ਵੀ ਬਣਾਉਂਦੇ ਆ ਨਾ, ਘਰ ਦੇ ਵਿੱਚ ਵੀ ਆਪਾਂ ਲੈਂਟਰ ਪਾਉਂਦੇ ਆ, ਉੱਥੇ ਮਜ਼ਦੂਰ ਨੂੰ ਵੀ ਪਤਾ ਹੁੰਦਾ ਹੈ ਇਹਦੇ ਚ ਮਸਾਲਾ ਕਿੰਨੇ ਦਾ ਹੋਣਾ ਚਾਹੀਦਾ ਹੈ, ਤਿੰਨ ਇੱਕ ਦਾ ਹੋਣਾ ਚਾਹੀਦਾ, ਦੋ ਇੱਕ ਦਾ ਹੋਣਾ ਚਾਹੀਦਾ ਹੈ, ਉਹ ਮਜ਼ਦੂਰ ਨੂੰ ਵੀ ਪਤਾ ਹੁੰਦਾ ਹੈ। ਪਰ ਇੱਥੇ ਜੋ ਨੇ ਅ, ਮਜ਼ਦੂਰ ਸੀ ਜਾਂ ਜੋ ਮ- ਅਧਿਕਾਰੀ ਮੌਜੂਦ ਸੀਗੇ, ਉਹਨਾਂ ਨੂੰ ਇਹਦੀ ਕੋਈ ਪਤਾ ਹੀ ਨਹੀਂ ਹੈ। ਇਸ ਚੀਜ਼ ਬਾਰੇ ਉਹਨਾਂ ਨੂੰ ਕੁਝ ਵੀ ਨਹੀਂ ਪਤਾ। ਉਹਨਾਂ ਨੂੰ ਕੱਲ੍ਹ ਸਵਾਲ ਵੀ ਕੀਤਾ ਗਿਆ ਸੀਗਾ ਕਿ ਇਹਦੇ ਜੋ ਮਸਾਲਾ ਜੋ ਯੂਜ਼ ਹੋ ਰਿਹਾ ਮਟੀਰੀਅਲ, ਉਹ ਕਿਸ ਰੇਸ਼ੋ ਨਾਲ ਯੂਜ਼ ਹੋ ਰਿਹਾ ਹੈ, ਤਾਂ ਉਸ ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਸੀ ਔਰ ਕਿੰਨੇ ਐਮਐਮ ਸੜਕ ਬਣਦੀ ਹੈ, ਉਸ ਚੀਜ਼ ਦਾ ਨਹੀਂ ਨਹੀਂ ਪਤਾ ਸੀ।
ਠੀਕ। ਹਾਂਜੀ ਨਗਿੰਦਰ ਜੀ, ਤੁਸੀਂ ਦੁਕਾਨਦਾਰ ਹੱਕ ਵਿੱਚ ਆਏ ਹੋ ਅੱਜ ਇੱਥੇ, ਕੀ ਕਹਿਣਾ ਚਾਹੋਗੇ?
ਮੈਂ ਤਾਂ ਭਾਜੀ ਤੁਹਾਨੂੰ ਸਾਰਿਆਂ ਨੂੰ ਤੇ ਸ਼ਹਿਰ ਵਾਸੀਆਂ ਨੂੰ ਇਹੀ ਕਹਿਣਾ ਚਾਹਣਾ ਹੈ ਵੀ ਜਦੋਂ ਵੀ ਕੋਈ ਨਵਾਂ ਐਮਐਲਏ ਬਣਦਾ ਹੈ, ਪੰਜ ਸੱਤ ਦਸ ਬੰਦੇ ਹੁੰਦੇ ਆ ਜਿਹੜੇ ਹਰੇਕ ਐਮਐਲਏ ਨੇ ਭਾਵੇਂ ਵੋਟਾਂ ਪਾਈਆਂ ਹੋਣ, ਭਾਵੇਂ ਨਾ ਪਾਈਆਂ ਹੋਣ, ਉਹ ਉੱਤੇ ਚੜ ਕੇ ਤੇ ਉਹਦੇ ਕੰਮ ਸੰਭਾਲਣ ਦੀ ਕੋਸ਼ਿਸ਼ ਕਰਦੇ ਆ। ਠੀਕ ਹੈ, ਮੈਨੂੰ ਤਾਂ ਇਹ ਵੇਖਣ ਚ ਐਂ ਲੱਗਦਾ ਹੈ ਵੀ ਜਿਹੜਾ ਬੰਦਾ ਐਮਐਲਏ ਸਾਹਿਬ ਆ ਜਿਹੜੇ ਸਾਡੇ ਫਾਜ਼ਿਲਕਾ ਦੇ, ਉਹ ਕੁਛ ਐਸੇ ਜਿਹੇ ਬੰਦਿਆਂ ਨਾਲ ਘਿਰ ਗਏ ਆ ਜਿਹੜੇ ਉਹਨਾਂ ਕੋਲੋਂ ਕੰਮ ਮੰਗਦੇ ਆ ਵੀ ਹੁਣ ਤੇਰੇ ਮਗਰ ਫਿਰਦੇ ਰਹੇ ਆ, ਸਾਨੂੰ ਆਹ ਦੇ, ਆਹ ਦੇ। ਵੈਸੇ ਤਾਂ ਸਾਉਣ ਮਹੀਨੇ 'ਚ ਵੇਖਿਆ ਜਾਵੇ ਲੋਹੇ ਦੀ ਤੇ ਪੱਥਰ ਦੀ ਜੰਗ ਹੁੰਦੀ ਆ ਪਾਣੀ ਦੇ ਨਾਲ, ਇਹ ਖਰਾਬ ਹੋ ਜਾਂਦਾ ਹੈ। ਇਸ ਮਹੀਨੇ 'ਚ ਸੜਕਾਂ ਬਣਾਈਆਂ ਹੀ ਨਹੀਂ ਜਾਂਦੀਆਂ ਕਿਉਂਕਿ ਬਾਰਿਸ਼ ਦਾ ਸਮਾਂ ਹੁੰਦਾ, ਜਿੰਨੀ ਮਰਜ਼ੀ ਵਧੀਆ ਸੜਕ ਹੋਵੇ ਉਹ ਖਰਾਬ ਹੋ ਜਾਂਦੀ ਹੈ। ਠੀਕ ਹੈ, ਸੋ ਮੈਂ ਕਹਿੰਦਾ ਵੀ ਕ- ਇਹ ਨਾ ਸੋਚੋ ਵੀ ਅਸੀਂ ਵਰਕਰਾਂ ਨੂੰ ਕੰਮ ਦੇਣਾ ਹੈ, ਇਹ ਸੋਚੋ ਵੀ ਕੰਮ ਹੋਣ ਵਾਲਾ ਵੀ ਹੈ ਕਿ ਨਹੀਂ ਹੋਣ ਵਾਲਾ, ਉੱਥੇ ਵਰਕਰ ਐਡਜਸਟ ਕਰ ਦਿਓ। ਮੈਂ ਤਾਂ ਇੱਕ ਇੰਨੀ ਗੱਲ ਕਹਿ ਕੇ ਖਤਮ ਕਰੂੰਗਾ ਕਿ ਐਮਐਲਏ ਸਾਹਿਬ ਵਧੀਆ ਬੰਦੇ ਆ, ਮਾੜੇ ਨਹੀਂ, ਪਰ ਜਿਵੇਂ ਇੱਕ ਦੋ ਲਾਈਨਾਂ ਸ਼ੇਰ ਦੀਆਂ ਬੋਲੂੰਗਾ, ਕਹਿੰਦਾ ਸ਼ੀਸ਼ਾ ਪੱਥਰ ਨਾਲ ਟੱਚ ਨਾ ਹੋ ਜੇ, ਵੇਖੀ ਕਿਧਰੇ ਸੱਚ ਨਾ ਹੋ ਜੇ, ਹੀਰੇ ਵਰਗਾ ਯਾਰ ਆ ਸਾਡਾ, ਖੱਚਾਂ 'ਚ ਰਲ ਕੇ ਖੱਚ ਨਾ ਹੋ ਜੇ।
ਆ ਜਾਓ ਜੀ।